ਹਾਂਜੀ ਮੈਡਮ ਜੀ, ਕੀ ਨਾਮ ਹੈ ਜੀ ਆਪਣਾ?
ਮਾਲਵਿੰਦਰ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਕੋਟੜਾ ਅਮਰੁ ਜੀ।
ਹਾਂਜੀ, ਜਿਹੜੇ ਇਹ ਪੰਚਾਇਤ ਚੋਣਾਂ ਦੇ ਜਿਹੜੇ ਤੁਸੀਂ ਕਾਗਜ਼ ਭਰੇ ਨੇ ਜੀ, ਕੀ ਕਹਿਣਾ ਚਾਹੁੰਦੇ?
ਇਹ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਭਰੇ ਗਏ ਨੇ।
ਅੱਛਾ ਜੀ।
ਹਾਂਜੀ।
ਤੁਸੀਂ ਕਿਹੜੇ ਕਿਹੜੇ ਕੰਮ ਰਹਿੰਦੇ ਨੇ ਜੀ ਵਿਕਾਸ ਦੇ?
ਇਹ ਸਟੇਡੀਅਮ ਜੀ, ਸਟੇਡੀਅਮ, ਹੋਸਪਿਟਲ,
ਉੱਚੀ ਬੋਲ ਰਿਹਾ।
ਕਈ ਕੰਮ ਜਿਹੜੇ ਅਧੂਰੇ ਰਹਿੰਦੇ ਆ ਜੀ, ਅਸੀਂ ਕਰਾਂਗੇ ਨਸ਼ਿਆਂ ਤੋਂ ਖਿਲਾਫ।
ਹਾਂ- ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਆਪਣਾ?
ਸਤਵਿੰਦਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜੋ ਕਿ ਅੱਜ ਦੇ ਦਲਦਲ ਵਿੱਚ, ਨਸ਼ੇ ਦੇ ਦਲਦਲ ਵਿੱਚ ਨਵੀਂ ਜਨਰੇਸ਼ਨ ਧੱਸਦੀ ਜਾ ਰਹੀ ਹੈ ਜੀ।
ਹੂੰ।
ਪਹਿਲਾ ਕਦਮ ਸਾਡੀ ਪੰਚਾਇਤ ਦਾ ਅਤੇ ਨਗਰ ਦਾ ਇਹੀ ਹੋਏਗਾ ਕਿ ਅਸੀਂ ਨਸ਼ਾ ਮੁਕਤ ਪਿੰਡ ਕੋਟੜਾ ਅਮਰੂ ਨੂੰ ਬਣਾਉਣਾ ਜੀ।
ਆਪਣੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਿੰਡ ਬਾਰੇ?
ਜੋ ਵੀ ਅਧੂਰੇ ਕੰਮ ਨੇ ਜੀ, ਸਟੇਡੀਅਮ, ਸਪੋਰਟਸ ਦੇ ਵਿੱਚ ਜੋ ਨੌਜਵਾਨ ਮੁੰਡੇ ਗੇਮ ਕਰ ਰਹੇ ਨੇ, ਉਹਨਾਂ ਲਈ ਜਿੰਮ ਦਾ ਜਿੰਮ ਲੈ ਕੇ ਆਉਣੀ ਹੈ ਜੀ ਅਤੇ ਹੋਰ ਵੀ ਉਪਰਾਲੇ ਕਰਾਂਗੇ ਜੀ, ਜਿਹਦੇ ਨਾਲ ਨੌਜਵਾਨ ਪੀੜ੍ਹੀ ਅੱਗੇ ਵਧ ਸਕੇ ਜੀ।